ਤੂੰ ਕਿਹਾ ਵੀ ਮੈਨੂੰ ਇਹ ਘਰੋਂ ਬਾਹਰ ਹੀ ਨਹੀਂ ਜਾਣ ਦਿੰਦਾ।
ਮੈਂ ਆਪਦੇ ਪੇਕੇ ਜਾਣਾ, ਮੈਨੂੰ ਇਹਨੇ ਛੱਡ ਕੇ ਵੀ ਆਉਣਾ, ਲੈ ਕੇ ਵੀ ਆਉਣਾ, ਬਾਹਰ ਨਹੀਂ ਇਕੱਲੀ ਨੂੰ ਤਾਂ ਮੈਨੂੰ ਕਿਤੇ ਜਾਣ ਹੀ ਨਹੀਂ ਦਿੰਦਾ ਸੀ।
ਤੇ ਉਹ ਦੂਜੀ ਇੰਟਰਵਿਊ ਚ ਉਹਦੀ ਮਾਂ ਕੀ ਕਹਿੰਦੀ ਪਈ ਏ ਮੁੰਡੇ ਦੀ?
ਜਦੋਂ ਇੱਧਰ ਹੀ ਆਉਂਦੀ ਸੀਗੀ, ਦਿਨ ਰਾਤ ਇੱਧਰ ਹੀ ਰਹਿੰਦੀ ਸੀ।
ਤੇ ਇਹਨੇ ਮੈਨੂੰ ਜ਼ਬਰਦਸਤੀ ਨਾਲ ਕਰ ਇਹਨੇ ਉਹਦੇ ਹੱਥ 'ਚ ਹੱਥ ਫੜਾਇਆ, ਠੀਕ ਆ।
ਕਿੱਡਾ ਝੂਠ ਮਾਰਿਆ ਵੀ ਉਹਦੇ ਹੱਥ 'ਚ ਹੱਥ ਫੜਾਇਆ। ਆ ਵੇਖਿਆ ਜੀ ਜ਼ੂਮ ਕਰਕੇ, ਹੱਥ 'ਚ ਹੱਥ ਉਹਨੇ ਫੜਾਇਆ ਕਿ ਇਹਨੇ ਆਪ ਪਾਇਆ?
ਕਿੰਨੇ ਬੱਚੇ ਨੇ ਤੁਹਾਡੇ?
ਚਾਰ ਬੱਚੇ ਆ ਜੀ, ਦੋ ਇੱਥੇ ਮੰਮਾ ਕੋਲੇ ਰਹਿੰਦੇ, ਦੋ ਉਹਨਾਂ ਕੋਲੇ ਆ।
ਇੱਕ ਚੀਜ਼ ਹੋਰ ਵੇਖੋ ਵੀ ਇਹ ਜਨਾਨੀ ਚਾਰ ਜਵਾਕ ਨੇ, ਚਾਰ ਜਵਾਕਾਂ ਤੋਂ ਬਾਅਦ ਵੀ ਯਾਰ ਇਹ ਜਨਾਨੀ ਦੀ ਅੱਗ ਨਹੀਂ ਬੁਝਦੀ ਪਈ।
ਬਾਕੀ
ਅੱਗੇ ਦਾ ਕੀ ਸੋਚਿਆ, ਮਤਲਬ ਅੱਗੇ ਕੀ ਬਣਨਾ?
ਅੱਗੇ ਬਸ ਕੁਛ ਨਹੀਂ, ਬਸ ਹੁਣ ਦੋ ਬੱਚੇ ਹੈਗੇ, ਬਸ ਇਹਨਾਂ ਨਾਲ ਹੀ ਸਾਰੀ ਉਮਰ ਹੀ ਰਹਿ ਲੂੰਗੀ।
ਪਹਿਲਾਂ ਤਾਂ ਤੇਰੇ ਤੋਂ ਰਿਹਾ ਨਹੀਂ ਗਿਆ, ਤੇਰਾ ਬੰਦਾ ਵੀ ਹੈਗਾ ਸੀ, ਉਹ ਆ ਜਵਾਕ ਜਿਹਾ ਲੱਭਿਆ ਨਸ਼ੇੜੀ ਜਿਹਾ, ਤੇ ਹੁਣ ਤੂੰ ਰਹਿ ਲੇਂਗੀ।
ਕਰਦਿਆਂ ਤਿਤਲੀਆਂ ਦਾ ਕਦੋਂ ਸਰਿਆ ਫੁੱਲਾਂ ਦੇ ਨਾਲ ਲੜ ਲੜ ਕੇ, ਮੈਂ ਤੈਨੂੰ ਵੇਖਦਾ ਮਰ ਜਾਨੀ ਜੀ ਭਰ ਕੇ ਤੇ ਹੱਥ ਫੜ ਕੇ।
ਇੱਕ ਮਹੀਨਾ ਪਹਿਲਾਂ ਤੇਰੇ ਕੋਲ ਪਿਆਰ ਆਉਂਦਾ ਸੀ ਉਹਦੇ ਲਈ, ਤੇ ਹੁਣ ਉਹਨੇ ਤੈਨੂੰ ਰੰਗੇ ਹੱਥੀਂ ਫੜ ਲਿਆ ਤੇ ਹੁਣ ਤੂੰ ਪਿਆਰ ਪਿਊਰ ਸਭ ਮੁੱਕ ਗਿਆ ਤੇ ਹੁਣ ਤੂੰ ਇਲਜ਼ਾਮ ਲਾਉਣ ਲੱਗ ਪਈ। ਰੋਜ਼ ਹਜ਼ਾਰਾਂ ਕੇਸ ਹੁੰਦੇ ਹੋਣਗੇ ਪੰਜਾਬ 'ਚ ਇਹੋ ਜਿਹੀਆਂ ਜਨਾਨੀਆਂ ਕਰਕੇ, ਜਿਹੜੀਆਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੁੱਦੇ ਦਾ ਸਾਰਿਆਂ ਨੂੰ ਪਤਾ ਹੀ ਆ ਵੀ ਆ ਜਿਹੜੀ ਆਸ਼ਕ ਵਾਲਾ ਮੁੱਦਾ ਸੀਗਾ, ਉਹਨੇ ਆਪਦੇ ਘਰ ਵਾਲੇ ਨੇ ਨਾਲ ਤੋਰੀ ਸੀਗੀ ਆਪਦੀ ਘਰ ਵਾਲੀ ਉਹ ਮੁੰਡੇ ਜੇ ਦੇ। ਉਹ ਜਨਾਨੀ ਦੀ ਵੀ ਇੰਟਰਵਿਊ ਆਈ ਏ ਜਿਹੜੀ ਤੁਰੀ ਸੀ ਨਾਲ। ਉਹ ਜਨਾਨੀ ਨੇ ਨਿਰੇ ਹੀ ਝੂਠ ਮਾਰੇ, ਨਿਰੇ ਹੀ। ਉਹਦੇ ਆਹੀ ਗੱਲਾਂ ਸੁਣੀਆਂ, ਉਹ ਕਹਿੰਦੀ ਵੀ ਕੱਲੀ ਰਿਕਾਰਡਿੰਗ ਤੋਂ ਇਹਨੇ ਵੇਖੀ ਮੇਰੇ ਫੋਨ 'ਚ ਆ ਕੇ
ਕੁਛ ਨੀ ਗਾ, ਬਸ ਕੱਲੀ ਰਿਕਾਰਡਿੰਗਾਂ ਦੀ ਗੱਲ ਆ। ਹੁਣ ਇਹ ਕਹਿੰਦਾ ਮੈਂ ਕਿ ਉਹ ਰਿਕਾਰਡਿੰਗਾਂ ਨਹੀਂ ਸੁਣਾ ਸਕਦਾ।
ਤਾਂ ਮੈਨੂੰ ਤੋਰਤਾ, ਮੈਂ ਤਾਂ ਉਹਨੂੰ ਪਸੰਦ ਹੀ ਨਹੀਂ ਸੀ ਕਰਦੀ। ਕਹਿੰਦੀ ਮੈਂ ਤਾਂ ਉਹਨੂੰ ਜਾਣਦੀ ਤੱਕ ਨਹੀਂ ਸੀ ਪਹਿਲਾਂ, ਉਹ ਨਸ਼ੇੜੀ ਹੈਗਾ ਸੀ, ਮੈਂ ਉਹਦੇ ਤੋਂ ਕੀ ਲੈਣਾ ਸੀ ਇਹ। ਤਾਂ ਤੂੰ ਉਹਦੇ ਨਾਲ ਗੱਲਾਂ ਕੀਤੀਆਂ ਸੀ ਨਾ, ਕੋਈ ਨਹੀਂ ਪਾਉਣੇ ਆ ਤੇਰੇ ਤੇ ਪਰਛਾਵਾਂ ਚੰਗਾ ਜਿਹਾ, ਹੁਣ ਤੈਨੂੰ ਦਿੰਨੇ ਆ ਤੈਨੂੰ ਪ੍ਰਸ਼ਾਦ। ਰੋਜ਼ ਹਜ਼ਾਰਾਂ ਕੇਸ ਹੁੰਦੇ ਹੋਣਗੇ ਪੰਜਾਬ 'ਚ ਇਹੋ ਜਿਹੀਆਂ ਜਨਾਨੀਆਂ ਕਰਕੇ, ਜਿਹੜੀਆਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੀਆਂ।
ਕਿੰਨੇ ਬੱਚੇ ਨੇ ਤੁਹਾਡੇ?
ਚਾਰ ਬੱਚੇ ਆ ਜੀ, ਦੋ ਇੱਥੇ ਮੰਮਾ ਕੋਲੇ ਰਹਿੰਦੇ, ਦੋ ਉਹਨਾਂ ਕੋਲੇ ਆ।
ਇੱਕ ਚੀਜ਼ ਹੋਰ ਵੇਖੋ ਵੀ ਇਹ ਜਨਾਨੀ ਚਾਰ ਜਵਾਕ ਨੇ, ਚਾਰ ਜਵਾਕਾਂ ਤੋਂ ਬਾਅਦ ਵੀ ਯਾਰ ਇਹ ਜਨਾਨੀ ਦੀ ਅੱਗ ਨਹੀਂ ਬੁਝਦੀ ਪਈ। ਅਸੀਂ ਅੱਗ ਹੀ ਕਵਾਂਗੇ ਹੁਣ, ਸਿੱਧਾ ਸਿੱਧਾ ਹੀ ਚੱਲਾਂਗੇ, ਕੋਈ ਚੱਕਰ ਨਹੀਂਗਾ। ਇਹ ਹੁਣ ਬੰਦੇ ਨੂੰ ਆਪਦੇ ਨੂੰ ਵੀ ਮਾੜਾ ਕਹਿੰਦੀ ਪਈ ਏ। ਜਦੋਂ ਤੇਰੀ ਵੀਡੀਓ ਬਣਦੀ ਪਈ ਸੀ, ਤੇਰੇ ਹੱਥ 'ਚ ਹੱਥ ਤੂੰ ਪਾਇਆ ਹੋਇਆ ਸੀ, ਆ ਸਾਈਡ ਤੇ ਵੇਖਿਆ ਸੀ ਹੱਥ 'ਚ ਹੱਥ ਇਹਨੇ ਪਾਇਆ, ਉਦੋਂ ਨਹੀਂ ਤੂੰ ਕਹਿ ਸਕਦੀ, ਉਦੋਂ ਨਹੀਂ ਰੌਲਾ ਪਾ ਸਕਦੀ ਵੀ ਇਹ ਬੰਦਾ ਵੀ ਗਲਤ ਹੈ ਮੇਰਾ? ਉਦੋਂ ਪਾ ਦਿੰਦੀ, ਉੱਥੇ ਪੰਚਾਇਤ ਬੈਠੀ ਸੀ ਤੇਰਾ, ਉਦੋਂ ਕੀ ਪਤਾ ਕੋਈ ਸੁਣ ਲੈਂਦਾ ਗੱਲ, ਪੰਚਾਇਤ ਦਾ ਮੈਂਬਰ ਕੋਈ ਇੱਕ ਤਾਂ ਸੁਣਦਾ, ਜੇ ਸਾਰੇ ਉਹਦੇ ਵੱਲ ਸੀ, ਕੋਈ ਇੱਕ ਤਾਂ ਹੁੰਦਾ ਹੀ ਆ ਵੀ ਜਿਹੜਾ ਲੱਗਦਾ ਹੁੰਦਾ ਹੈ, ਉਹ ਹੀ ਸੁਣ ਲੈਂਦਾ। ਤੂੰ ਵੀਡੀਓ ਪਾ ਦਿੰਦੀ, ਤੂੰ ਉੱਥੇ ਉਦੋਂ ਹੀ ਖੜ ਕੇ ਵੀਡੀਓ ਆਪਦੇ ਫੋਨ ਤੋਂ ਪਾ ਦਿੰਦੀ ਜਾਂ ਕਿਸੇ ਦਾ ਫੋਨ ਫੜ ਕੇ ਪਾ ਦਿੰਦੀ ਵੀ ਮੇਰੇ ਨਾਲ ਧੱਕਾ ਕੀਤਾ, ਵੀ ਇਹ ਤਾਂ ਪਹਿਲਾਂ ਹੀ ਗਲਤ ਸੀਗਾ, ਇਹ ਤਾਂ 4-4 ਵਜੇ ਤੱਕ ਚੈਟ ਕਰਦਾ ਸੀ। ਤੂੰ ਆਪਦੇ ਇੰਟਰਵਿਊ 'ਚ ਕਿਹਾ ਨਾ, ਜਿਹੜਾ ਬੰਦਾ ਕੰਮ ਤੇ ਲੱਗਾ ਹੋਵੇ ਉਹ 4 ਵਜੇ ਤੱਕ ਰਾਤ ਨੂੰ ਚੈਟ ਕਰਕੇ ਤੜਕੇ ਉੱਠ ਕੇ ਕੰਮ ਤੇ ਚੱਲ ਜੂਗਾ? ਨਿਰੇ ਹੀ ਗੱਪ ਹੀ ਛੱਡੀ ਤੁਰੀ ਆਉਂਦੀ ਏ, ਕੋਈ ਇਹਨੂੰ ਲੈਣ ਦੇਣ ਨਹੀਂ ਹੈਗਾ। ਉਹ ਪੱਤਰਕਾਰ ਨੇ ਪੁੱਛਿਆ ਆ ਵੀਡੀਓ 'ਚ ਹੀ ਵੀ ਤੂੰ ਰਹਿ ਲੇਂਗੀ, ਤੇ ਕਹਿੰਦੀ ਮੈਂ ਰਹਿ ਲਾਂਗੀ ਦੋ ਜਵਾਕਾਂ ਨਾਲ ਹੀ ਹੁਣ।
ਹੁਣ ਤੁਸੀਂ ਅੱਗੇ ਦਾ ਕੀ ਸੋਚਿਆ, ਮਤਲਬ ਅੱਗੇ ਕੀ ਕਰਨਾ?
ਬਾਕੀ ਅੱਗੇ ਬਸ ਕੁਛ ਨਹੀਂ, ਬਸ ਹੁਣ ਦੋ ਬੱਚੇ ਹੈ ਕਿ ਬਸ ਇਹਨਾਂ ਨਾਲ ਹੀ ਸਾਰੀ ਉਮਰ ਹੀ ਰਹਿ ਲੂੰਗੀ।
ਪਹਿਲਾਂ ਤਾਂ ਤੇਰੇ ਤੋਂ ਰਿਹਾ ਨਹੀਂ ਗਿਆ, ਤੇਰਾ ਬੰਦਾ ਵੀ ਹੈਗਾ ਸੀ, ਉਹ ਆ ਜਵਾਕ ਜਿਹਾ ਲੱਭਿਆ ਨਸ਼ੇੜੀ ਜਿਹਾ, ਤੇ ਹੁਣ ਤੂੰ ਰਹਿ ਲੇਂਗੀ। ਅੱਗੇ ਤਾਂ ਤੇਰੀ ਅੱਗ ਬੁਝਾਈ ਨਾ ਗਈ ਉਹ ਤੋਂ, ਹੁਣ ਇਹ ਇਹਨੇ ਤੋਂ ਵੀ ਨਾ ਬੁਝੀ ਤੇ ਹੁਣ ਗਾਂਹ ਤੂੰ ਰਹਿ ਲੇਂਗੀ ਹਨਾ। ਗਾਂਹ ਤਾਂ ਤੂੰ ਬਹੁਤ ਵਧੀਆ ਬਣ ਗਈ ਐ, ਸੱਤਾਂ ਧੀਆਂ ਵਰਗੀ ਬਣ ਗਈ ਐ, ਵੀ ਤੇਰੇ ਵਰਗਾ ਤਾਂ ਕੋਈ ਹੈ ਹੀ ਨਹੀਂਗਾ। ਸਾਰੇ ਝੂਠੇ ਹੋ ਗਏ ਤੇਰੇ ਲਈ ਹਨਾ। ਤੂੰ ਕਿਹਾ ਵੀ ਮੈਨੂੰ ਇਹ ਘਰੋਂ ਬਾਹਰ ਹੀ ਨਹੀਂ ਜਾਣ ਦਿੰਦਾ।
ਮੈਂ ਆਪਦੇ ਪੇਕੇ ਜਾਣਾ, ਮੈਨੂੰ ਇਹਨੇ ਛੱਡ ਕੇ ਵੀ ਆਉਣਾ, ਲੈ ਕੇ ਵੀ ਆਉਣਾ, ਬਾਹਰ ਨਹੀਂ ਇਕੱਲੀ ਨੂੰ ਤਾਂ ਮੈਨੂੰ ਕਿਤੇ ਜਾਣ ਹੀ ਨਹੀਂ ਦਿੰਦਾ ਸੀ।
ਤੇ ਉਹ ਦੂਜੀ ਇੰਟਰਵਿਊ ਚ ਉਹਦੀ ਮਾਂ ਕੀ ਕਹਿੰਦੀ ਪਈ ਏ ਮੁੰਡੇ ਦੀ?
ਜਦੋਂ ਇੱਧਰ ਹੀ ਆਉਂਦੀ ਸੀਗੀ, ਦਿਨ ਰਾਤ ਇੱਧਰ ਹੀ ਰਹਿੰਦੀ ਹੁੰਦੀ ਸੀ ਸਾਡੇ ਘਰੇ।
ਤੁਹਾਡੇ ਘਰੇ?
ਅਸੀਂ ਇਹਨੂੰ ਬਹੁਤ ਇਹ ਗੱਲ ਆਂਦੇ ਹੁੰਦੇ ਸਾਂ, ਮੈਂ ਆਖਣਾ ਵੀ ਤੂੰ ਆਪਦੇ ਘਰੇ ਜਾ। ਕਿਤੇ ਵੀ ਮੁੰਡਾ ਕੰਮ ਤੇ ਜਾਂਦਾ ਸੀ, ਮੁੰਡੇ ਨੂੰ ਫੋਨ ਕਰਕੇ ਸੱਦ ਲੈਂਦੀ ਸੀ।
ਵੀ ਇਹ ਤਾਂ ਸਾਡੇ ਘਰੇ ਬੈਠੀ ਰਹਿੰਦੀ, ਮੇਰੇ ਮੁੰਡੇ ਨੂੰ ਕੰਮ ਨਹੀਂ ਸੀ ਕਰਨ ਦਿੰਦੀ। ਸਾਰੇ ਹੀ ਝੂਠੇ ਹੋ ਗਏ, ਤੂੰ ਕੱਲੀ ਸੱਚੀ ਹੋ ਗਈ ਹਨਾ। ਹੁਣ ਆਹ ਵੇਖ ਲਓ, ਨਹੀਂ ਯਕੀਨ ਤੇ ਆਹ ਵੇਖ ਲਓ, ਮੁੰਡੇ ਦੀ ਮਾਂ ਕਹਿੰਦੀ ਪਈ।
ਕਦੀ ਉਹਨੇ ਡੋਲੂ 'ਚ ਰੋਟੀਆਂ ਲੈ ਆਉਣੀਆਂ, ਕਦੀ ਕਿਵੇਂ ਲੈ ਆਉਣੀਆਂ, ਜਿਹੜੀਆਂ ਘਰੇ ਪੱਕਦੀਆਂ ਸੀ ਉਹ ਖਾਂਦਾ ਨਹੀਂ ਸੀ। ਬਹੁਤ ਹੀ ਜ਼ਿਆਦਾ ਸਾਨੂੰ ਤਾਂ ਸਮਾਂ ਪਰੇਸ਼ਾਨ ਕੀਤਾ ਸੀ।
ਤੁਹਾਡਾ ਮੁੰਡਾ ਰੋਟੀ ਤੁਹਾਡੀ ਪੱਕੀ ਖਾਂਦਾ ਨਹੀਂ ਸੀ?
ਨਹੀਂ ਖਾਂਦਾ ਸੀ।
ਉਹਦੀ ਪੱਕੀ ਖਾਂਦਾ ਸੀ?
ਉਹਦੀ ਉਹ ਪਕਾ ਕੇ ਲਿਆਉਂਦੀ ਸੀ ਘਰੋਂ।
ਤੂੰ ਕਹਿੰਦੀ ਆ ਵੀ ਮੇਰੀ ਤਾਂ ਬਣਦੀ ਨਹੀਂ ਸੀ ਉਹਦੇ ਨਾਲ ਹਨਾ। ਹਾਂ, ਵੀ ਉਹਨੇ ਜਵਾਕ ਜਦੋਂ ਜੰਮ ਲਏ ਸੀ ਤੇ ਉਦੋਂ ਬਾਅਦ ਉਹ ਕਹਿੰਦਾ ਇਹ ਰਹਿਣੀ ਨਹੀਂ ਤੇਰੇ ਨਾਲ। ਤੇ ਆਹ ਨਾਲ ਵੀਡੀਓ ਵੇਖਿਆ ਜੀ, ਇੱਕ ਮਹੀਨਾ ਪਹਿਲਾਂ ਦੀ ਏ।
ਕਰਦਿਆਂ ਤਿਤਲੀਆਂ ਦਾ ਕਦੋਂ ਸਰਿਆ ਫੁੱਲਾਂ ਦੇ ਨਾਲ ਲੜ ਲੜ ਕੇ। ਮੈਂ ਤੈਨੂੰ ਵੇਖਦਾ ਮਰ ਜਾਨੀ ਜੀ ਭਰ ਕੇ ਤੇ ਹੱਥ ਫੜ ਕੇ।
ਇੱਕ ਮਹੀਨਾ ਪਹਿਲਾਂ ਤੇਰੇ ਕੋਲ ਪਿਆਰ ਆਉਂਦਾ ਸੀ ਉਹਦੇ ਲਈ, ਹੈਂ, ਤੇ ਹੁਣ ਉਹਨੇ ਤੈਨੂੰ ਰੰਗੇ ਹੱਥੀਂ ਫੜ ਲਿਆ ਤੇ ਹੁਣ ਤੂੰ ਪਿਆਰ ਪਿਊਰ ਸਭ ਮੁੱਕ ਗਿਆ ਤੇ ਹੁਣ ਤੂੰ ਇਲਜ਼ਾਮ ਲਾਉਣ ਲੱਗ ਪਈ। ਸਾਨੂੰ ਨਹੀਂ ਪਤਾ ਉਹ ਸੱਚਾ ਜਾਂ ਝੂਠਾ ਹੈ, ਉਹ ਵੀ ਕੀ ਪਤਾ ਦੁੱਖ ਸੱਚ ਹੋਵੇ, ਪਰ ਤੂੰ ਕਿਉਂ, ਤੂੰ ਆਪਦਾ ਕੀ ਹੁਣ ਆ ਗੰਦ ਘੋਲ ਕੇ ਸੱਚੀ ਹੁੰਨੀ ਪਈ ਏ? ਤਾਂ ਇੰਟਰਵਿਊ ਵੀ ਵੇਹਣੇ ਆਪਾਂ ਇਹਦੀ। ਪਹਿਲਾਂ ਮੈਂ ਇੱਕ ਗੱਲ ਹੋਰ ਦੱਸਦਾ, ਪਹਿਲਾਂ ਤਾਂ ਆਹ ਸੁਣੋ।
ਪਹਿਲਾਂ ਇਹਨੇ ਮੈਨੂੰ ਕੁੱਟ ਕੇ ਜਦੋਂ ਭੇਜਿਆ ਸੀ, ਮੇਰੇ ਭਰਾਵਾਂ ਨੇ ਮਤਲਬ ਕਿ ਇਹਨੂੰ ਕੁੱਟਿਆ ਸੀਗਾ, ਵੀਡੀਓ ਵੂਡੀਓ ਇਹਦੀ ਬਣਾਈ ਸੀਗੀ। ਕੁਛ ਤਾਂ ਇਹ ਉਸ ਗੱਲਾਂ ਤੋਂ ਹੀ ਖਾਰ ਖਾਧੀ ਵੀ ਮੇਰੀ ਇਹਨਾਂ ਨੇ ਵੀਡੀਓ ਬਣਾਈ, ਪਰ ਵੀਡੀਓ ਬਣਾਈ ਸੀ ਪਰ ਉਹਨਾਂ ਨੇ ਚੜਾਈ ਤਾਂ ਨਹੀਂ ਸੀ ਨਾ ਕਿਤੇ।
ਹਾਂ, ਇਹਨੇ ਇਹ ਕਿਹਾ ਵੀ ਸਾਡੇ ਕੋਲ ਉਹਦੀ ਵੀਡੀਓ ਪਈ ਏ, ਅਸੀਂ ਉਹਨੂੰ ਕੁੱਟਿਆ ਸੀ ਮੇਰੇ ਭਰਾਵਾਂ ਨੇ, ਤੇ ਉਹ ਮੈਂ ਵੀਡੀਓ ਅਸੀਂ ਪਾਵਾਂਗੇ ਜੇ ਉਹ ਪਾਵੇਗਾ। ਤੇ ਤੂੰ ਪਹਿਲਾਂ ਪਾ ਦਿੰਦੀ ਵੀਡੀਓ, ਤੂੰ ਉਦਣ ਦੀ ਨਾ ਪਾਈ। ਜਿਵੇਂ ਤੈਨੂੰ ਉਹਨੇ ਘਰੋਂ ਜਲੀਲ ਕਰਕੇ ਕੱਢਿਆ ਸੀ ਨਾ, ਜੇ ਤੁਹਾਡੇ ਕੋਲ ਵੀਡੀਓ ਹੁੰਦੀ ਤਾਂ ਤੁਸੀਂ ਪਾ ਦੇਣੀ ਸੀ, ਉਹਨੂੰ ਸੋਸ਼ਲ ਕਰ ਦੇਣੀ ਸੀ। ਲੋਕਾਂ ਨੂੰ ਫੁੱਦੂ ਨਾ ਬਣਾਓ। ਆਪਾਂ ਇਹਦੀ ਇੰਟਰਵਿਊ ਵੀ ਵੇਹਣੇ ਆ, ਵੇਖੋ ਜੱਜ ਬਣ ਕੇ ਬੈਠੀ।
ਸਾਰੇ ਇਹਨੇ ਮੈਨੂੰ ਜ਼ਬਰਦਸਤੀ ਨਾਲ ਕਰ, ਇਹਨੇ ਉਹਦੇ ਹੱਥ 'ਚ ਹੱਥ ਫੜਾਇਆ, ਠੀਕ ਆ।
ਕਿੱਡਾ ਝੂਠ ਮਾਰਿਆ ਵੀ ਉਹਦੇ ਹੱਥ 'ਚ ਹੱਥ ਫੜਾਇਆ। ਆ ਵੇਖਿਆ ਜੀ ਜ਼ੂਮ ਕਰਕੇ, ਹੱਥ 'ਚ ਹੱਥ ਉਹਨੇ ਫੜਾਇਆ ਕਿ ਇਹਨੇ ਆਪ ਪਾਇਆ? ਐਂ ਜਕੜਿਆ ਹੱਥ, ਐਂ ਕਰਕੇ ਐ ਪੰਜਾ ਜਕੜਿਆ ਜਿਵੇਂ ਕੋਈ ਡਿੱਗਦੀ ਪਈ ਹੁੰਦੀ ਨਾ ਕਿਸੇ ਚੌਥੀ ਮੰਜ਼ਿਲ ਤੋਂ, ਤੇ ਐ ਫੜਦਾ ਬੰਦਾ ਆਸ਼ਕ ਆ ਕੇ, ਐ ਫੜਿਆ ਹੱਥ। ਕੁੜੀ ਆ ਮੈਂ ਦੀ ਝੂਠਾਂ ਦੀ ਭੈਣ। ਨਹੀਂ, ਜੇ ਤੁਹਾਡੇ 'ਚ ਕੁਝ ਹੋਇਆ ਨਹੀਂ ਤੇ ਉਹ ਦੂਜਾ ਕਿਉਂ ਮਾਫੀਆਂ ਮੰਗੀ ਜਾਂਦਾ ਹੁਣ ਬੈਠਾ?
ਨਹੀਂ, ਤੁਸੀਂ ਚੰਗਾ ਕਰਿਆ?
ਅਸੀਂ ਵੀ ਗਲਤ ਕੀਤਾ ਜੀ ਮੰਨਦੇ।
ਨਹੀਂ, ਤੁਸੀਂ ਇੱਕ ਗੁਆਂਢੀਆਂ ਦਾ ਘਰ ਪੱਟਤਾ ਹੈ, ਉਹਦੇ ਬੱਚੇ ਸੀ ਛੋਟੇ ਛੋਟੇ, ਉਹਦੀ ਰੋਟੀ ਪੱਕਦੀ ਸੀ, ਉਹਦਾ ਘਰ ਉਜਾੜਤਾ। ਤੁਸੀਂ ਜ਼ਿੰਮੇਵਾਰ ਨਹੀਂ ਮੰਨਦੇ ਆਪਣੇ ਆਪ ਨੂੰ ਵੀ ਮੈਂ ਕੰਮ ਗਲਤ ਕਰਿਆ?
ਉਹ ਤਾਂ ਮੰਨਦੇ ਜੀ, ਕੰਮ ਗਲਤ ਕੀਤਾ ਜੀ।
ਸਾਰਾ ਚੱਕਰ ਹੀ ਅੱਗ ਦਾ ਹੈ। ਇਹ ਅੱਗ ਨੇ ਕਰਾਇਆ ਸਾਰਾ ਕੁਝ। ਤੂੰ ਐਡੀ ਤੂੰ ਸਿਆਣੀ ਹੁਣ।
ਬਾਕੀ ਇਹਨੇ ਆਪਦੇ ਬਾਰੇ ਤਾਂ ਕੁਛ ਨਹੀਂ ਦੱਸਿਆ ਵੀ ਮੈਂ ਪਹਿਲਾਂ ਵਿਆਹਿਆ ਸੀ ਜਾਂ ਨਹੀਂ।
ਤੂੰ ਤੇਰੇ ਘਰ ਦੇ ਉਦੋਂ ਅੰਨੇ ਸੀ, ਉਹਨਾਂ ਨੂੰ ਨਹੀਂ ਪਤਾ ਵੀ ਉਹ ਵਿਆਹਿਆ ਜਦੋਂ ਤੇਰਾ ਵਿਆਹ ਕੀਤਾ ਸੀਗਾ? ਨਹੀਂ, ਤਲਾਕ ਵਾਲੇ ਬੰਦੇ ਦਾ ਤਲਾਕ ਵਾਲੇ ਨਾਲ ਰਿਸ਼ਤਾ ਹੀ ਤਾਂ ਹੋਇਆ ਜੇ ਤੇਰੇ ਘਰਦਿਆਂ ਨੂੰ ਪਤਾ ਸੀਗਾ ਵੀ ਉਹ ਵਿਆਹਿਆ ਤਾਂ। ਜੇ ਉਹਦਾ ਵਿਆਹ ਹਨਾ, ਉਹਦੀ ਛੱਡ ਕੇ ਗਈ ਸੀ ਤੇ ਤੇਰਾ ਵੀ ਬੰਦਾ ਤੈਨੂੰ ਛੱਡ ਕੇ ਗਿਆ ਸੀ, ਤੇਰੇ ਘਰਦਿਆਂ ਨੂੰ ਤਾਂ ਪਤਾ ਹੀ ਸੀ ਵੀ ਉਹ ਵੀ ਵਿਆਹਿਆ ਹੋਇਆ ਪਹਿਲਾਂ, ਤਾਂ ਹੀ ਤੇਰਾ ਰਿਸ਼ਤਾ ਕੀਤਾ ਉਹਨਾਂ। ਤੂੰ ਐਡਾ ਕੁਵਾਰਾ ਮੁੰਡਾ ਹੁਣ ਲੱਭ ਤਾਂ ਲਿਆ ਸੀ, ਫਿਰ ਕੁਵਾਰਾ ਫਿਰ ਇਹਦੇ ਨਾਲ ਚੱਲ ਜਾਂਦੀ ਹਾਂ, ਫਿਰ ਇਹਨੂੰ ਕਿਉਂ ਛੱਡਿਆ ਹੀ ਉਹਨੇ? ਮੈਂ 100% ਕਹਿਣਾ ਗਰੰਟੀ ਨਾਲ, ਉਹਦੀ ਮਾਂ ਤਿਆਰ ਸੀ ਮੁੰਡੇ ਦੀ ਇਹਨੂੰ ਰੱਖਣ ਲਈ, ਇਹ ਆਪ ਨਹੀਂ ਰਹੀ ਉੱਥੇ। ਅੱਗ ਬੜਾ ਕੁਛ ਕਰਾਉਂਦੀ ਏ, ਕੀ ਪਤਾ ਇਹਨੇ ਗਾਂਹ ਨਾਲ ਸੈਟਿੰਗ ਕਰ ਲਈ ਹੋਵੇ।
ਵਧੀਆ, ਮੇਰਾ ਖਹਿੜਾ ਛੁੱਟ ਗਿਆ ਇਹਦੇ ਨਾਲੋਂ, ਮੈਂ ਉੱਥੇ ਜਾ ਕੇ ਕੀ ਕਰਨਾ ਗਾ? ਸਾਰੀ ਉਮਰ ਮੈਂ ਕੁੱਟ ਥੋੜੀ ਖਾਣੀ, ਇੰਨਾ ਜਲੀਲ ਹੋਈ ਆ 5-6।
ਪਰ ਜਿਵੇਂ ਤੂੰ ਦੱਸਿਆ ਨਾ ਵੀ ਉਹ ਕਹਿੰਦਾ ਸੀ ਮੈਂ ਵਿਹਲਾ ਬਹਿ ਕੇ ਖਾਊਂਗਾ, ਸੋਸ਼ਲ ਮੀਡੀਆ ਤੋਂ ਆਪਾਂ ਰੀਲਾਂ ਪਾਈਏ, ਤੇ ਤੂੰ ਮੇਰੇ ਹਿਸਾਬ ਨਾਲ ਤੂੰ ਹੋਰ ਮਹੀਨੇ ਤੱਕ ਉੱਥੇ ਦਿਸੇਂਗੀ ਜਿੱਥੋਂ ਤੱਕ ਮੈਨੂੰ ਲੱਗਦਾ ਪਿਆ ਏ। ਬਾਕੀ ਕੋਈ ਪਤਾ ਨਹੀਂ, ਵਾਹਿਗੁਰੂ ਜਾਣਦਾ।
ਮੇਰੇ ਘਰੇ ਵੜਨੀ ਨਹੀਂ ਚਾਹੀਦੀ, ਕਹਿੰਦਾ ਬਸ ਤੂੰ ਜਾ ਵੜਾ ਆਪਦੇ ਘਰੇ ਜਾ ਵੜਾ, ਮੈਂ ਨੀ ਤੈਨੂੰ ਰੱਖਣਾ।
ਤੇ ਪੰਜਾ ਤਾਂ ਤੂੰ ਹੀ ਜਕੜਿਆ ਸੀ, ਤੂੰ ਹੀ ਐ ਪੂਰਾ ਕੱਸ ਕੇ ਉਹਨੂੰ ਐ ਗ੍ਰਿਪ ਪਾਇਆ ਸੀ ਇਹਨਾਂ ਨੇ ਦੋਵਾਂ ਨੇ ਆਪ ਚ। ਇੱਕ ਉਹਨੇ ਕੰਨਾਂ 'ਚ ਟੂਟੀਆਂ ਲਾਈਆਂ ਸੀ ਜਿਹੜੇ ਇੰਟਰਵਿਊ ਵਾਲੇ ਨੇ ਤੇ ਇੱਕ ਇਹਨੇ।
ਬਸ ਇਹ ਕੁਛ ਇਹਨੇ ਥਾਂ ਦਾ ਕਿਹਾ ਸੀਗਾ, ਥਾਂ ਤੇ ਲੜਾਈ ਕੀਤੀ ਸੀਗੀ ਵੀ ਮੈਂ ਆ ਵੀ ਮੈਨੂੰ ਤੁਸੀਂ ਥਾਂ ਦੇ ਵੀ ਆਪਦਾ ਵੇਚ ਕੇ ਆਪਦੇ ਭਰਾਵਾਂ ਨੂੰ ਠਾਹ ਵੀ ਮੇਰੇ ਨਾਂ ਥਾਂ ਲਵਾ। ਥਾਂ ਪਿੱਛੇ ਵੀ ਇਹਨੇ ਹੁਣ ਜੇ ਤੱਕ ਵੀ ਰੌਲਾ ਪਾਉਂਦਾ ਸੀ ਵੀ ਮੇਰੇ ਨਾਂ ਥਾਂ ਕਰ ਦੇ, ਵੀ ਕੋਈ ਨੀ ਆਪਣੇ ਕੋਲੇ ਥਾਂ ਹੈ ਨੀ ਵੀ ਥੋੜੀ ਹੈ, ਕੋਈ ਨੀ ਆਪਾਂ ਸ਼ਹਿਰ ਰਹਿ ਲਾਂਗੇ, ਤੇਰੇ ਭਰਾਵਾਂ ਨੂੰ ਕਹਿ ਕੇ ਉਹਨਾਂ ਨੂੰ ਠਾਹ ਵੀ ਮੇਰੇ ਨਾਂ ਥਾਂ ਕਰ। ਬਸ ਕੁਛ ਮੈਂ ਥਾਂ ਇਹਦੇ ਨਾਂ ਨੀ ਕੀਤੀ ਗੀ, ਕੁਛ ਤਾਂ ਕਰਕੇ ਮੇਰੇ ਖੱਤ ਪਿਆ ਹੋਇਆ ਗਾ ਵੀ ਹਾਂ ਮੇਰੇ ਥਾਂ ਨਾ ਕਰੇ।
ਜਿਹੜਾ ਹੱਥ ਫੜ ਕੇ ਮਤਲਬ ਜਾ ਰਿਹਾ ਹੈ ਕੀ ਮਤਲਬ?
ਹਾਂਜੀ, ਉਹ ਤੇ ਇਹਦੀ ਜ਼ਬਰਦਸਤੀ ਆ ਨਾ ਸਾਰੇ, ਇਹਨੇ ਮੈਨੂੰ ਜ਼ਬਰਦਸਤੀ ਨਾਲ ਕਰ, ਇਹਨੇ ਉਹਦੇ ਹੱਥ 'ਚ ਹੱਥ
ਹੱਥ 'ਚ ਹੱਥ ਉਹਨੇ ਪਾਇਆ ਹੀ ਨਹੀਂ।
ਇਹਨੇ ਕੋਈ
ਹੱਥ 'ਚ ਹੱਥ ਤਾਂ ਉਹਨੇ ਵੀਡੀਓ 'ਚ, ਮੈਨੂੰ ਕੋਈ ਵੀਡੀਓ ਕੱਢ ਕੇ ਵਿਖਾ ਦੇ ਵੀ ਜਿੱਥੇ ਉਹਨੇ ਕਿਹਾ ਹੋਵੇ ਵੀ ਆ ਚੱਕ ਹੱਥ 'ਚ ਹੱਥ। ਉਹਨੇ ਤਾਂ ਉਹਨੂੰ ਧੱਕਾ ਮਾਰਿਆ ਵੀ ਜਾ, ਹੱਥ 'ਚ ਹੱਥ ਤੂੰ ਪਾਇਆ ਉਹਦੇ ਆਸ਼ਕ ਆਪਦੇ ਦੇ, ਉਹਨੇ ਨਹੀਂ ਪਾਇਆ ਪੂਇਆ। ਕਿਉਂ ਝੂਠ ਮਾਰੀ ਜਾਨੀ ਹੈ?
ਜ਼ਬਰਦਸਤੀ ਨਾਲ।
ਮੇਰੀ ਮੰਮਾ ਲੈ ਕੇ ਵੀ ਗਈ ਹੈ ਵੀ ਚੱਲ ਕੋਈ ਨੀ, ਗਲਤੀ ਹੋ ਗਈ, ਚੱਲ ਮੰਨ ਲਾ ਕੋਈ ਵੀ ਗਲਤੀ ਹੋ ਗਈ ਤੇ ਰਿਕਾਰਡਿੰਗਾਂ ਪਿੱਛੇ ਲੜਾਈ ਕਰ ਲਈ ਹੈ ਤੇ ਚੱਲ ਵੀ ਮੰਨਦੇ ਆ ਕਿ ਚੱਲ ਇਸ ਤੋਂ ਗਲਤੀ ਹੋ ਗਈ, ਪਰ ਗਲਤੀ ਕੋਈ
ਬੜੀ ਸੋਹਣੀ ਗਲਤੀ ਕੀਤੀ ਉਹ ਨਾ ਵੀ ਜਿਹੜੀ ਮਾਫੀ ਮੰਗੀ। ਆਸ਼ਕੀ ਤੂੰ ਕਰੇ ਹੈ, ਸਾਰਾ ਕੁਝ ਤੂੰ ਕਰੇ ਤੇ ਗਲਤ ਹੋ। ਵੇਖੋ ਸਿਆਣੇ ਲੋਕ, ਵੇਖੋ ਕਿੱਡੇ ਸਿਆਣੇ ਅੱਜ ਕੱਲ੍ਹ ਹੋ ਗਏ।
ਕੱਲੀ ਰਿਕਾਰਡਿੰਗਾਂ ਦੀ ਗੱਲ ਸੀਗੀ। ਬਾਕੀ ਮੰਮੀ ਕਹਿੰਦੀ ਚੱਲ ਕੋਈ ਨੀ, ਤੁਸੀਂ ਇਹਨੂੰ ਰੱਖ ਲਓ, ਵੀ ਨਹੀਂ ਅਸੀਂ ਲੈ ਕੇ ਜਾਂਦੇ, ਵੀ ਚੱਲ ਜਵਾਕਾਂ ਬਾਰੇ ਸੋਚ ਲਾ। ਕਹਿੰਦਾ ਨਹੀਂ, ਮੈਂ ਮੇਰੇ ਘਰੇ ਵੜਨੀ ਨਹੀਂ ਚਾਹੀਦੀ।
ਪਰ ਮੈਂ ਇੱਕ ਚੀਜ਼ ਕਹਿੰਦਾ, ਇਹ ਉਹਦੇ ਨਾਲ ਮੁੰਡੇ ਨਾਲੋਂ ਸਿਆਣੀ ਹੈ ਜਿਹਦੇ ਨਾਲ ਉਹਨੇ ਤੋਰੀ ਸੀ। ਉਹ ਤਾਂ ਕੁੜੀ ਖਾ ਗਈ, ਪਤਾ ਨਹੀਂ ਕੀ ਬੈਠਾ ਉਹਦਾ ਜੈਕ ਹੈ ਪੈਕ ਹੈ, ਪਤਾ ਨਹੀਂ ਕਰੀ ਕੀ ਜਾਂਦਾ। ਇੱਕੋ ਹੀ ਗੱਲ ਵਿੱਚੋਂ ਕਹੀ ਜਾਂਦਾ, ਇੱਕ ਹੀ ਲਾਈਨ ਉਹ ਤਾਂ ਵਰਤੀ ਜਾਂਦਾ ਹਰੇਕ ਇੰਟਰਵਿਊ ਚੱਲਦੀ ਇੰਟਰਵਿਊ 'ਚ। ਉਹਨੇ ਵੇਖ ਲਓ ਵੀ ਉਹਨੇ ਨਾ ਤਾਂ ਉਹਨੇ ਐ ਧੌਣ ਤੋਂ ਐ ਤੇ ਐ ਕੀਤੀ ਤੇ ਨਾ ਉਹਨੇ ਅੱਖ ਫੜਕੀ। ਪਤਾ ਨਹੀਂ ਉਹਨੇ ਕੀ ਉਹਨੇ ਖਾਧਾ ਸੀ ਤੇ ਕੀ ਉਹਨੇ ਕੀਤਾ ਸੀ ਬਾਬਾ। ਉਹ ਬੰਦਾ ਹੋਰ ਹੀ ਮੈਂਟਲ ਜਿਹੇ ਟਾਈਪ ਦਾ ਸੀ, ਸੋਨੂ ਸੀਤੋ ਟਾਈਪ।
ਆਪਣਾ ਆਪਦੇ ਘਰੇ ਜਾ ਵੜਾ, ਮੈਂ ਨੀ ਤੈਨੂੰ ਰੱਖਣਾ ਗਾ ਬਸ।
ਕਿੰਨੇ ਬੱਚੇ ਹੋ?
ਚਾਰ ਬੱਚੇ ਆਂਦੇ, ਦੋ ਇੱਥੇ ਮੰਮਾ ਕੋਲੇ ਰਹਿੰਦੇ, ਦੋ ਉਹਨਾਂ ਕੋਲੇ।
ਦੋ। ਇਹ ਤੁਹਾਡੀ ਦੂਜੀ ਮੈਰਿਜ ਜਿਹੜੀ ਇਹਦੇ ਨਾਲ ਪਹਿਲਾਂ ਹੋਣਾ?
ਹਾਂਜੀ। ਹਾਂਜੀ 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 ਹਾਂਜੀ। ਬਾਕੀ ਇਹਨੇ ਆਪਦੇ ਬਾਰੇ ਤਾਂ ਕੁਛ ਨਹੀਂ ਦੱਸਿਆ ਵੀ ਮੈਂ ਪਹਿਲਾਂ ਵਿਆਹਿਆ ਸੀ ਜਾਂ ਨਹੀਂ। ਕਿਸੇ ਨੇ ਇਹ ਨੀ ਪਤਾ ਹੈ, ਕੁਛ ਕਿਹਾ ਹੀ ਨਹੀਂ ਗਾ। ਉਹ ਤਾਂ ਮੈਂ ਕਹਿ ਰਹੀ ਹਾਂ ਵੀ ਹਾਂ ਇਹਦੇ ਪਹਿਲਾਂ ਤਿੰਨ ਵਿਆਹ।
ਤੇ ਤੇਰਾ ਵੀ ਪਹਿਲਾਂ ਵਿਆਹ ਹੀ ਸੀਗਾ, ਤਾਂ ਹੀ ਉਹਦੇ ਨਾਲ ਹੋਇਆ ਤੇਰਾ। ਹੁਣ ਤੂੰ ਸੱਚੀ ਬਣਦੀ ਵੀ ਤੇਰੇ ਘਰਦਿਆਂ ਨੂੰ ਤਾਂ ਪਤਾ ਹੀ ਸੀ ਵੀ ਤੇਰਾ ਉਹ ਵਿਆਹਿਆ ਹੋਇਆ, ਤਾਂ ਹੀ ਉਹਨਾਂ ਤੇਰਾ ਕੀਤਾ ਵਿਆਹ ਹੀ ਦਾ ਉਹਦੇ ਨਾਲ। ਵੀ ਤੇਰਾ ਤਲਾਕ ਹੋਇਆ ਸੀ, ਉਹਦਾ ਤਲਾਕ ਹੋਇਆ ਸੀ, ਤਾਂ ਹੀ ਤੁਹਾਡੇ ਦੋਵਾਂ ਦਾ ਰਿਸ਼ਤਾ ਬਣਿਆ। ਪਰ ਤੈਨੂੰ ਕੁਵਾਰਾ ਚਾਹੀਦਾ ਸੀ। ਬਾਕੀ ਬਾਈ ਇਹ ਕਮੈਂਟਾਂ 'ਚ ਇਹਨੂੰ ਐਵੇਂ ਨਾ ਸਿੰਪਥੀ ਦੇਣ ਲੱਗ ਪਿਆ ਜੇ, ਇਹ ਝੂਠ ਮਾਰਦੀ ਪਈ ਨਿਰੇ। ਇਹਦਾ ਗੱਲਾਂ ਦੋਵੇਂ ਇੰਟਰਵਿਊਆਂ ਵੇਖ ਲਓ, ਨਹੀਂ ਯਕੀਨ ਤਾਂ ਦੋਵੇਂ ਇੰਟਰਵਿਊਆਂ ਚੈੱਕ ਕਰ ਲਓ, ਉਹ ਮੁੰਡੇ ਦੀ ਕਰ ਲਓ ਤੇ ਇਹਦੀ ਕਰ ਲਓ, ਤੇ ਤੁਹਾਨੂੰ ਸੱਚ ਝੂਠ ਪਤਾ ਲੱਗ ਜੂਗਾ ਵੀ ਕੌਣ ਸੱਚਾ ਝੂਠਾ ਹੈ। ਦੋਨਾਂ ਇੰਟਰਵਿਊਆਂ ਦੇ ਲਿੰਕ ਵੀ ਇੱਥੋਂ ਹੀ ਮਿਲ ਜਾਣਗੇ ਤੁਹਾਨੂੰ ਇਸੇ ਵੀਡੀਓ 'ਚ ਹੀ। ਦੋਵੇਂ ਇੰਟਰਵਿਊਆਂ ਜਾ ਕੇ ਵੇਖਿਆ ਜੇ, ਸੱਚਾ ਝੂਠਾ ਤੁਹਾਨੂੰ ਪਤਾ ਲੱਗ ਜੂ। ਤੇ ਕਮੈਂਟਾਂ 'ਚ ਐਵੇਂ ਨਾ ਇਹਨੂੰ ਸੱਚੀ ਕਰ ਦਿਆ ਜੇ, ਹੈ ਨਹੀਂ ਇਹ ਸੱਚੀਆਂ ਸੁੱਚੀਆਂ, ਇਹ ਘਰ ਤਬਾਹ ਕਰਨ ਲੱਗ ਪਈਆਂ ਨੇ। ਬਾਕੀ ਅਸੀਂ ਰੌਲਾ ਪਾਉਣੇ ਆ ਵੀ ਸੋਸ਼ਲ ਮੀਡੀਆ, ਇਹਨੇ ਵਿੱਚ ਗੱਲ ਉਹ ਵੀ ਕਹੀ ਆ ਵੀ ਮੈਨੂੰ ਕਹਿੰਦਾ ਸੀਗਾ ਵੀ ਮੈਂ ਵੀ ਤੂੰ ਆਪਾਂ ਇੰਸਟਾ ਤੇ ਵੀਡੀਓ ਪਾਵਾਂਗੇ ਤੇ ਵਿਹਲਾ ਬਹਿ ਕੇ ਮੈਂ ਕਮਾਈ ਖਾਊਂਗਾ। ਤੇ ਕਾਹਦੀ ਦੇਣ ਹੈ? ਸੋਸ਼ਲ ਮੀਡੀਆ ਦੀ ਦੇਣ ਹੈ। ਇਹ ਘਰ ਵੀ ਤਬਾਹ ਹੋਇਆ ਤਾਂ ਤੇ 99% ਘਰ ਸੋਸ਼ਲ ਮੀਡੀਆ ਕਰਕੇ ਤਬਾਹ ਹੁੰਦੇ ਪਏ ਆ। ਤੇ ਬਾਕੀ ਰਹੀ ਗੱਲ ਇਹਦੀ, ਇਹਨੂੰ ਨਾ ਸਿੰਪਥੀ ਦਿਆ ਜੇ। ਧੰਨਵਾਦ।